ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵਾਸਤੇ ਅੱਜ ਦੀ ਸੂਟਾਂ ਦੀ ਕਲੈਕਸ਼ਨ ਬਹੁਤ ਹੀ ਪਿਆਰੀ ਲੈ ਕੇ ਆਂਦੀ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਇਹ ਜਿਹੜਾ ਫੈਬਰਿਕ ਹੋਏਗਾ, ਪਿਓਰ ਕਰੇਪ ਦੇ ਵਿੱਚ ਹੋਏਗਾ, ਪ੍ਰਿੰਟਡ ਸੂਟ ਹੋਏਗਾ। ਪ੍ਰਿੰਟ ਦੇ ਉੱਪਰ ਬਹੁਤ ਹੀ ਪਿਆਰੀ ਹੈਵੀ ਐਮਬ੍ਰੋਇਡਰੀ ਕੀਤੀ ਗਈ ਹੈ। ਪ੍ਰਾਈਸ ਇਹਨਾਂ ਸੂਟਾਂ ਦਾ ਪਰ ਮੀਟਰ ਦੇ ਅਕੋਰਡਿੰਗ ਆਪਾਂ ਮੈਂਸ਼ਨ ਕੀਤਾ ਹੋਇਆ। ਅਗਲਾ ਜਿਹੜਾ ਸੂਟ ਹੋਏਗਾ, ਤੁਹਾਨੂੰ ਮਡਾਲ ਚੰਦੇਰੀ ਵਿੱਚ ਮਿਲ ਜਾਏਗਾ। ਇਸ ਦੇ ਉੱਪਰ ਵੀ ਐਮਬ੍ਰੋਇਡਰੀ ਕੀਤੀ ਗਈ ਹੈ। ਤੁਹਾਨੂੰ ਇਹਨਾਂ ਸੂਟਾਂ ਦੇ ਵਿੱਚ ਦੋ ਕਲਰ ਮਿਲ ਜਾਣਗੇ, ਦੋਨੋਂ ਕਲਰ ਬਹੁਤ ਹੀ ਪਿਆਰੇ ਰੈਡੀ ਕੀਤੇ ਗਏ ਨੇ। ਪ੍ਰਾਈਸ ਪਰ ਮੀਟਰ ਦੇ ਅਕੋਰਡਿੰਗ ਮੈਂਸ਼ਨ ਇਹਨਾਂ ਦਾ ਕੀਤਾ ਹੋਇਆ। ਅਗਲਾ ਜਿਹੜਾ ਸੂਟ ਹੋਏਗਾ, ਵਿਸਕੋਸ ਜਾਰਜਟ ਦੀ ਸ਼ਰਟ ਹੋਏਗੀ, ਫੁੱਲ ਹੈਵੀ ਐਮਬ੍ਰੋਇਡਰੀ ਕੀਤੀ ਗਈ ਹੈ। ਨਾਲ ਜਿਹੜੀ ਬਾਟਮ ਹੋਏਗੀ, ਪਲੇਨ ਵਿਸਕੋਸ ਕਰੇਪ ਦੀ ਪਲੇਨ ਇਸ ਦੇ ਨਾਲ ਬਾਟਮ ਲਗਾਈ ਹੋਈ ਹੈ। ਇਹਨਾਂ ਦੇ ਵਿੱਚ ਕਲਰ ਬਹੁਤ ਹੀ ਪਿਆਰੇ ਐਡ ਕੀਤੇ ਹੋਏ ਨੇ। ਅਗਲਾ ਜਿਹੜਾ ਸੂਟ ਹੋਏਗਾ, ਇਹ ਤੁਹਾਨੂੰ ਪਿਓਰ ਕਾਟਨ ਦੇ ਵਿੱਚ ਮਿਲ ਜਾਏਗਾ। ਇਸ ਦੇ ਉੱਪਰ ਵੀ ਐਮਬ੍ਰੋਇਡਰੀ ਬਹੁਤ ਹੀ ਪਿਆਰੀ ਕੀਤੀ ਹੋਈ ਹੈ। ਇਹ ਤੁਸੀਂ 5 ਮੀਟਰ ਦੀ ਕੱਟ ਵੀ ਬਾਏ ਕਰ ਸਕਦੇ ਹੋ, 2.5 ਮੀਟਰ ਦੀ ਸ਼ਰਟ ਲੈ ਕੇ ਬਾਟਮ ਪਲੇਨ ਵੀ ਤੁਸੀਂ ਇਹਨਾਂ ਦੇ ਨਾਲ ਲਗਵਾ ਸਕਦੇ ਹੋ। ਕਲਰ ਇਹਨਾਂ ਦੇ ਵਿੱਚ ਬਹੁਤ ਹੀ ਪਿਆਰੇ ਐਡ ਕੀਤੇ ਹੋਏ ਨੇ। ਅਗਲਾ ਜਿਹੜਾ ਫੈਬਰਿਕ ਹੋਏਗਾ, ਲਿਲਨ ਕਾਟਨ ਦੇ ਵਿੱਚ ਹੋਏਗਾ। ਇਹਨਾਂ ਦੇ ਵਿੱਚ ਕਲਰ ਬਹੁਤ ਹੀ ਪਿਆਰੇ ਐਡ ਕੀਤੇ ਹੋਏ ਨੇ। ਐਮਬ੍ਰੋਇਡਰੀ ਇਸ ਦੇ ਉੱਪਰ ਬਹੁਤ ਹੀ ਪਿਆਰੀ ਕੀਤੀ ਹੋਈ ਹੈ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਏ ਕਰ ਸਕਦੇ ਹੋ। ਪ੍ਰਾਈਸ ਉੱਪਰ ਇਹਨਾਂ ਦਾ ਵੀ ਆਪਾਂ ਪਰ ਮੀਟਰ ਦੇ ਹਿਸਾਬ ਦੇ ਨਾਲ ਮੈਂਸ਼ਨ ਉੱਪਰ ਕੀਤਾ ਹੋਇਆ। ਤੁਸੀਂ 2.5 ਮੀਟਰ ਦੀ ਕੱਟ ਵੀ ਲੈ ਸਕਦੇ ਹੋ, 5 ਮੀਟਰ ਵੀ ਪੂਰਾ ਸੂਟ ਲੈ ਸਕਦੇ ਹੋ। ਅਗਲਾ ਜਿਹੜਾ ਹੋਏਗਾ ਫੈਬਰਿਕ, ਪਿਓਰ ਤੁਹਾਨੂੰ ਚਿਨੌਨ ਸ਼ਿਫੋਨ ਦਾ ਸੂਟ ਮਿਲ ਜਾਏਗਾ, ਪ੍ਰਿੰਟਡ ਸੂਟ ਹੋਏਗਾ। ਪ੍ਰਾਈਸ ਆਪਾਂ ਇਹਨਾਂ ਦਾ ਵੀ ਪਰ ਮੀਟਰ ਦੇ ਅਕੋਰਡਿੰਗ ਮੈਂਸ਼ਨ ਕੀਤਾ ਹੋਇਆ। ਤੁਸੀਂ 5 ਮੀਟਰ ਦੀ ਕੱਟ ਵੀ ਬਾਏ ਕਰ ਸਕਦੇ ਹੋ, 2.5 ਮੀਟਰ ਦੀ ਸ਼ਰਟ ਲੈ ਕੇ ਬਾਟਮ ਪਲੇਨ ਵੀ ਲਗਵਾ ਸਕਦੇ ਹੋ। ਅਗਲਾ ਜਿਹੜਾ ਸੂਟ ਹੋਏਗਾ, ਇਹ ਤੁਹਾਨੂੰ ਪਿਓਰ ਲਿਲਨ ਦੇ ਵਿੱਚ ਮਿਲ ਜਾਏਗਾ। ਇਸ ਦੇ ਉੱਪਰ ਵੀ ਐਮਬ੍ਰੋਇਡਰੀ ਬਹੁਤ ਹੀ ਪਿਆਰੀ ਕੀਤੀ ਹੋਈ ਹੈ। ਅਗਰ ਤੁਸੀਂ ਕੋਈ ਵੀ ਸੂਟ ਆਪਣੇ ਲਈ ਬੁੱਕ ਕਰਵਾਉਣਾ ਚਾਹੁੰਦੇ ਹੋ, ਸੂਟ ਦਾ ਸਕਰੀਨਸ਼ਾਟ ਤੁਸੀਂ ਮੇਰੇ WhatsApp number ਤੇ ਭੇਜ ਕੇ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਸੀਂ ਆਪਣੇ ਲਈ ਬੁੱਕ ਕਰਵਾ ਸਕਦੇ ਹੋ। ਪ੍ਰਾਈਸ ਨਾਲ ਦੀ ਨਾਲ ਸਾਰੇ ਹੀ ਸੂਟਾਂ ਦਾ ਮੈਂਸ਼ਨ ਉੱਪਰ ਕੀਤਾ ਹੋਇਆ। ਅਗਲਾ ਜਿਹੜਾ ਇਹ ਫੈਬਰਿਕ ਹੋਏਗਾ, ਪਿਓਰ ਤੁਹਾਨੂੰ ਮਲ ਚੰਦੇਰੀ ਵਿੱਚ ਮਿਲ ਜਾਏਗਾ। ਸ਼ਰਟ ਦੇ ਉੱਪਰ ਵੀ ਐਮਬ੍ਰੋਇਡਰੀ ਕੀਤੀ ਗਈ ਹੈ, ਬਾਟਮ ਤੇ ਵੀ ਐਮਬ੍ਰੋਇਡਰੀ ਕੀਤੀ ਗਈ। ਜੇਕਰ ਤੁਸੀਂ ਬਾਟਮ ਪਲੇਨ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਇਸ ਦੇ ਨਾਲ ਬਾਟਮ ਪਲੇਨ ਵੀ ਲਗਵਾ ਸਕਦੇ ਹੋ। ਦੁਪੱਟੇ ਤੇ ਵੀ ਬਹੁਤ ਹੀ ਪਿਆਰੀ ਐਮਬ੍ਰੋਇਡਰੀ ਕੀਤੀ ਹੋਈ ਹੈ। ਅਗਲਾ ਇਹ ਜਿਹੜਾ ਫੈਬਰਿਕ ਹੋਏਗਾ, ਇਹ ਤੁਹਾਨੂੰ ਪਿਓਰ ਡੋਲਾ ਸਿਲਕ ਬਨਾਰਸੀ ਦੇ ਵਿੱਚ ਮਿਲ ਜਾਏਗਾ। ਪ੍ਰਾਈਸ ਇਹਨਾਂ ਦਾ ਵੀ ਆਪਾਂ ਪਰ ਮੀਟਰ ਦੇ ਹਿਸਾਬ ਦੇ ਨਾਲ ਮੈਂਸ਼ਨ ਕੀਤਾ ਹੋਇਆ। ਕੋਈ ਵੀ ਸੂਟ ਤੁਸੀਂ ਬੁੱਕ ਕਰਵਾ ਸਕਦੇ ਹੋ। ਪ੍ਰਾਈਸ ਉੱਪਰ ਸਾਰੇ ਸੂਟਾਂ ਦਾ ਨਾਲ ਦੀ ਨਾਲ ਮੈਂਸ਼ਨ ਆਪਾਂ ਕਰ ਦਿੱਤਾ। ਇਹ ਜਿਹੜਾ ਫੈਬਰਿਕ ਹੋਏਗਾ, ਇਹ ਵੀ ਤੁਹਾਨੂੰ ਪਿਓਰ ਡੋਲਾ ਸਿਲਕ ਵਿੱਚ ਮਿਲ ਜਾਏਗਾ। ਇਸ ਦੇ ਉੱਪਰ ਵੀ ਐਮਬ੍ਰੋਇਡਰੀ ਬਹੁਤ ਹੀ ਪਿਆਰੀ ਕੀਤੀ ਹੋਈ ਹੈ। ਪ੍ਰਾਈਸ ਪਰ ਮੀਟਰ ਦੇ ਅਕੋਰਡਿੰਗ ਮੈਂਸ਼ਨ ਕੀਤਾ ਹੋਇਆ। ਕੋਈ ਵੀ ਸੂਟ ਤੁਸੀਂ ਪ੍ਰਾਈਸ ਚੈੱਕ ਕਰਕੇ ਸੂਟ ਆਪਣੇ ਲਈ ਬੁੱਕ ਕਰਵਾ ਸਕਦੇ ਹੋ। ਅਗਲਾ ਜਿਹੜਾ ਫੈਬਰਿਕ ਹੋਏਗਾ, ਮਲ ਚੰਦੇਰੀ ਵਿੱਚ ਹੋਏਗਾ। ਇਸ ਦੇ ਉੱਪਰ ਵੀ ਐਮਬ੍ਰੋਇਡਰੀ ਕੀਤੀ ਗਈ, ਥ੍ਰੈਡ ਐਮਬ੍ਰੋਇਡਰੀ ਬਹੁਤ ਹੀ ਪਿਆਰੀ ਕੀਤੀ ਹੋਈ ਹੈ। ਕਲਰ ਇਹਨਾਂ ਦੇ ਵਿੱਚ ਵੀ ਤੁਹਾਨੂੰ ਬਹੁਤ ਹੀ ਪਿਆਰੇ ਮਿਲ ਜਾਣਗੇ। ਪ੍ਰਾਈਸ ਇਹਨਾਂ ਦਾ ਵੀ ਆਪਾਂ ਪਰ ਮੀਟਰ ਦੇ ਹਿਸਾਬ ਦੇ ਨਾਲ ਮੈਂਸ਼ਨ ਉੱਪਰ ਕੀਤਾ ਹੋਇਆ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਜਿਹੜੀ ਹੋਏਗੀ ਉਹ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ।
ਅਗਲਾ ਜਿਹੜਾ ਫੈਬਰਿਕ ਹੋਏਗਾ, ਪਿਓਰ ਤੁਹਾਨੂੰ ਲਿਲਨ ਦੇ ਵਿੱਚ ਮਿਲ ਜਾਏਗਾ, ਪ੍ਰਿੰਟਡ ਸੂਟ ਹੋਏਗਾ। ਬਾਟਮ ਤੁਸੀਂ ਪਲੇਨ ਲਗਵਾ ਸਕਦੇ ਹੋ। ਦੁਪੱਟਾ ਜਿਹੜਾ ਹੋਏਗਾ, ਉਹ ਵੀ ਤੁਹਾਨੂੰ ਪਿਓਰ ਲਿਲਨ ਦੇ ਵਿੱਚ ਮਿਲੇਗਾ। ਦੁਪੱਟਾ ਵੀ 2.5 ਮੀਟਰ ਦਾ ਹੋਏਗਾ। ਦੁਪੱਟੇ ਦਾ ਪ੍ਰਾਈਸ ਮੈਂਸ਼ਨ ਕਰ ਦਿੱਤਾ ਆਪਾਂ। ਕੋਈ ਵੀ ਸੂਟ ਤੁਸੀਂ ਬਾਈ ਕਰ ਸਕਦੇ ਹੋ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you so much video ਦੇਖਣ ਲਈ।